ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲਾਂ ਬਾਤਾਂ ਤਕਰੀਬਨ ਤਕਰੀਬਨ ਸਾਰੀਆਂ ਤੁਸੀਂ ਸੁਣ ਹੀ ਲਈਆਂ ਨੇ ਤੇ ਅਸੀਂ ਸਾਰੀ ਸਮੱਸਿਆ ਤੋਂ ਭਲੀ ਭਾਂਤ ਜਾਣੂ ਵੀ ਹਾਂ, ਖਾਸ ਤੌਰ ਤੇ ਫਰੀਦਕੋਟ ਵਾਲੇ, ਕਿਉਂਕਿ ਤੁਸੀਂ ਤਾਂ ਉਹ ਪਾਣੀ ਪੀਂਦੇ ਹੋ। ਜਿਹੜੀਆਂ ਨਹਿਰਾਂ ਤੁਹਾਡੇ ਕੋਲੇ ਆਉਂਦੀਆਂ ਨੇ, ਉਹਨਾਂ ਨਹਿਰਾਂ ਦੇ ਵਿੱਚੋਂ ਕਈ ਪਿੰਡਾਂ ਦੇ ਵਿੱਚ ਵਾਟਰ ਵਰਕਸ ਵੀ ਲੱਗੇ ਨੇ। ਉਹੀ ਪਾਣੀ ਤੁਸੀਂ ਪੀਂਦੇ ਹੋ, ਉਹੀ ਤੁਸੀਂ ਫਸਲਾਂ ਨੂੰ ਲਾਉਂਦੇ ਹੋ। ਸਭ ਤੋਂ ਜ਼ਿਆਦਾ ਜੇ ਪੀੜਤ ਨੇ ਜਾਂ ਸਭ ਤੋਂ ਜ਼ਿਆਦਾ ਨੁਕਸਾਨ ਜੇ ਸਤਲੁਜ ਕਰਦਾ, ਬੁੱਢਾ ਦਰਿਆ ਦੀਆਂ ਜ਼ਹਿਰਾਂ ਕਰਦੀਆਂ ਨੇ, ਉਹ ਪਾਣੀ 'ਚ ਪਾਈਆਂ ਗਈਆਂ, ਤਾਂ ਉਹਦੇ 'ਚ ਫਰੀਦਕੋਟ, ਫਿਰੋਜ਼ਪੁਰ, ਮੋਗਾ, ਅਬੋਹਰ, ਫਾਜ਼ਿਲਕਾ, ਇਹ ਸਾਰਾ ਇਲਾਕਾ ਆ ਜਾਂਦਾ। ਹੁਣ ਬਸ ਆਪਾਂ ਇਹ ਨਾ ਹੋਵੇ ਵੀ ਆਪਾਂ ਇੱਥੇ ਇਕੱਠੇ ਹੋ ਗਏ, ਵਿਚਾਰਾਂ ਕਰ ਲਈਆਂ, ਮੁੱਦਾ ਸਮਝ ਗਏ, ਉਦੋਂ ਬਾਅਦ ਘਰ ਨੂੰ ਤੁਰ ਗਏ। ਘਰ ਨੂੰ ਤੁਰਨ ਦਾ ਵੇਲਾ ਨਹੀਂ, ਹੁਣ ਘਰੋਂ ਨਿਕਲਣ ਦਾ ਵੇਲਾ। 15 ਅਗਸਤ ਤੇ 15 ਸਤੰਬਰ ਦੋ ਤਰੀਕਾਂ ਨੇ, ਦੋ ਤਰੀਕਾਂ ਨੇ ਨਿਬੇੜਾ ਕਰ ਦੇਣਾ ਵੀ ਪੰਜਾਬ ਬਚੂਗਾ ਜਾਂ ਪੰਜਾਬ ਮਰੂਗਾ। ਆਪਾਂ ਉੱਠ ਕੇ ਲੜ ਪਏ, ਇਹ ਜ਼ਹਿਰਾਂ 'ਚ ਪੈਂਦੀਆਂ, ਦਰਿਆਵਾਂ 'ਚ ਪੈਂਦੀਆਂ ਜ਼ਹਿਰਾਂ ਬੰਦ ਕਰਤੀਆਂ ਤਾਂ ਆਪਾਂ ਬਚ ਗਏ। ਜੇ ਆਪਾਂ ਇੱਥੇ ਪਿੱਛੇ ਹਟ ਗਏ, ਇਹ 35-40 ਸਾਲ ਤੋਂ ਪਹਿਲਾਂ ਪਈ ਜਾਂਦਾ, ਇਹ ਮੁੜ ਕੇ ਬੰਦ ਵੀ ਨਹੀਂ ਹੋਣਾ। ਲੋਕਾਂ ਦਾ ਹੌਸਲਾ ਵੈਸੇ ਹੀ ਟੁੱਟ ਜਾਣਾ ਵੀ ਪਹਿਲਾਂ ਵੀ ਲੋਕ ਉੱਠੇ ਸੀ, ਕੀ ਕਰ ਲਿਆ। ਸੋ ਇਸ ਕਰਕੇ ਬੇਨਤੀ ਹੈ, ਇੱਕ ਤਾਂ ਜਿਸ ਤਰ੍ਹਾਂ ਬਰਨਾਲੇ ਦੇ ਵਿੱਚ ਜਾਂ ਅੱਜ ਫਿਰੋਜ਼ਪੁਰੋਂ ਅਸੀਂ ਆਏ ਹਾਂ, ਉੱਥੇ ਕਮੇਟੀ ਬਣਾਈ ਹੈ, ਫਰੀਦਕੋਟ ਕਮੇਟੀ ਬਣਾਈਏ। ਕਮੇਟੀ ਬਣਾ ਕੇ ਉਹ ਤੁਸੀਂ ਆਪ ਦੇ ਤੌਰ ਤੇ ਪਿੰਡੋਂ ਪਿੰਡੀ ਜਾਓ, ਕੁਝ ਹੋਰ ਬੰਦੇ ਸਾਡੇ ਵਰਗੇ ਨਾਲ ਆ ਜਾਇਆ ਕਰਨਗੇ, ਤਾਂ ਕਿ ਲੋਕਾਂ ਨੂੰ ਲਾਮਬੰਦ ਕਰਕੇ ਦੱਸੀਏ ਅਸਲ ਦੇ ਵਿੱਚ ਵੀ ਭਾਈ ਆਹ ਸਮੱਸਿਆ। ਜਦੋਂ ਘੱਲ ਖੁਰਦ ਨਹਿਰਾਂ ਦੇ ਪੁਲਾਂ ਦੇ ਉੱਤੇ ਮੋਰਚਾ ਲੱਗਿਆ, ਜਿਹੜਾ ਪਾਣੀ ਆਪਣਾ ਲਿਫਾਫਾ ਪਾਉਂਦੇ ਸੀਗੇ ਨਹਿਰਾਂ 'ਚ, ਅਸੀਂ ਪਿੰਡੋਂ ਪਿੰਡੀ ਗਏ। ਪਹਿਲੀ ਗੱਲ ਤਾਂ ਲੋਕਾਂ ਨੂੰ ਪਤਾ ਹੀ ਨਹੀਂ ਸੀ ਵੀ ਲਿਫਾਫਾ ਪੈਣ ਨਾਲ ਨੁਕਸਾਨ ਕੀ ਹੋਊਗਾ। ਜਦੋਂ ਦੱਸਿਆ ਜਾ ਕੇ ਵੀ ਜੇ ਲਿਫਾਫਾ ਪੈ ਗਿਆ, ਨੁਕਸਾਨੇ ਜਾਓਗੇ, ਥੱਲੇ ਪਾਣੀ ਨਹੀਂ ਜਾਣਾ, ਤੁਹਾਡਾ ਪਾਣੀ ਦਾ ਪੱਧਰ ਹੋਰ ਨੀਵਾਂ ਹੋ ਜੂ, ਆਲੇ ਦੁਆਲੇ ਪਾਣੀ ਮਾੜਾ ਹੋ ਜੂ, ਜ਼ਹਿਰੀਲਾ ਹੋ ਜੂ। ਫਿਰ ਉੱਠ ਕੇ ਲੋਕ ਆਏ ਆ। ਸੋ ਮੈਨੂੰ ਵੀ ਐਂ ਲੱਗਦਾ ਵੀ ਬਾਹਲੇ ਲੋਕਾਂ ਦਾ ਪਤਾ ਹੀ ਨਹੀਂ ਵੀ ਅਸੀਂ ਇੰਨਾ ਜ਼ਹਿਰ ਵਾਲਾ ਪਾਣੀ ਪੀ ਰਹੇ ਹਾਂ। ਇੱਕ ਤਾਂ ਸਭ ਤੋਂ ਪਹਿਲਾਂ ਆਪਣਾ ਫਰਜ਼ ਇਹ ਬਣਦਾ ਵੀ ਆਪਾਂ ਜਿਹੜੇ ਨਹਿਰਾਂ ਤੇ ਜਾਂ ਦਰਿਆ ਤੇ ਪਿੰਡ ਪੈਂਦੇ ਆ ਇੱਥੇ, ਉਹਨਾਂ ਪਿੰਡਾਂ ਦੇ ਵਿੱਚੋਂ ਗੱਡੀਆਂ ਲੈ ਕੇ, ਬੱਸਾਂ ਲੈ ਕੇ, ਚਾਹੇ ਕਿਰਾਏ ਤੇ 100-100 ਰੁਪਈਆ ਇਕੱਠਾ ਕਰਕੇ ਉੱਥੇ ਜਵਾਕਾਂ ਨੂੰ ਵੀ, ਬੀਬੀਆਂ ਨੂੰ, ਬਜ਼ੁਰਗਾਂ ਨੂੰ ਉੱਥੇ ਲੈ ਕੇ ਜਾਈਏ, ਬਲੀਪੁਰਾ, ਕਾਸਾਬਾਦ ਆ, ਗੌਂਸਪੁਰੇ ਕੋਲੇ ਜਿੱਥੇ ਇੱਥੇ ਵੀ ਉਹ ਪਾਣੀ ਪੈਂਦਾ, ਦਿਖਾ ਕੇ ਲੈ ਗਏ। ਜਦੋਂ ਦੇਖਣਗੇ, ਜਾ ਕੇ ਖੜਨਗੇ ਕੋਲੇ ਵੀ ਇੰਨੀ ਜ਼ਹਿਰ ਹੈ ਤੇ ਖੜਿਆਂ ਨੂੰ ਐਡੀ ਦੂਰ ਚੜ੍ਹਦੀ ਆ ਨੱਕ ਨੂੰ, ਚਮੜੀ ਮੱਚਣ ਲੱਗ ਜਾਂਦੀ ਆ, ਸਾਹ ਔਖਾ ਹੋਣ ਲੱਗ ਜਾਂਦਾ, ਸੰਘ ਮੱਚਣ ਲੱਗ ਜਾਂਦਾ, ਫਿਰ ਪਤਾ ਲੱਗੂ ਵੀ ਅਸੀਂ ਆਹ ਪਾਣੀ ਅਸੀਂ ਪੀਂਦੇ ਆ। ਫਿਰ ਸ਼ਾਇਦ ਉੱਠ ਕੇ ਲੋਕ ਉਹ ਲੜਨ। ਸਾਡੇ ਲੋਕਾਂ ਦਾ ਵੈਸੇ ਮੱਚ ਜਾ ਮਰਿਆ ਪਿਆ ਲੜਨ ਵਾਲਾ ਵੀ। ਅੱਗੇ ਜਿਵੇਂ ਅਸੀਂ ਨਾ ਕੋਈ ਵੀ ਕਿਸੇ ਦਾ ਦੂਜੇ ਦਾ ਵੀ ਮਸਲਾ ਹੁੰਦਾ ਤਾਂ ਅਸੀਂ ਜਾ ਕੇ ਆਪਣੀ ਲੱਤ ਅੜਾ ਲੈਂਦੇ ਸੀ ਵਿੱਚ ਵੀ ਆਹ ਧੱਕਾ ਨਹੀਂ ਅਸੀਂ ਹੋਣ ਦੇਣਾ। ਹੁਣ ਸ਼ਰੇਆਮ ਸਾਡੀ ਨਸਲਕੁਸ਼ੀ ਕੀਤੀ ਜਾ ਰਹੀ ਹੈ ਇਸ ਅੱਤਵਾਦ ਨਾਲ, ਇਹ ਜ਼ਹਿਰਾਂ ਪਾ ਕੇ ਪਾਣੀ ਸਾਨੂੰ ਮਾਰਿਆ ਜਾ ਰਿਹਾ, ਆਪਾਂ ਚੁੱਪ ਬੈਠੇ। ਠੀਕ ਆ, ਸੈਮੀਨਾਰ ਕਰ ਦਿੰਦੇ ਆ, ਰੌਲਾ ਗੋਲਾ ਜਿਹਾ ਪੈਂਦਾ, ਖਬਰਾਂ ਬਣ ਜਾਂਦੀਆਂ, ਉਦੋਂ ਬਾਅਦ ਫਿਰ ਚੁੱਪ ਕਰ ਜਾਂਦੇ ਆ। ਇਹ ਸਰਕਾਰਾਂ ਆਏ ਵਾਰੀ ਇਹੀ ਕਰਦੀਆਂ ਨੇ। ਤੁਹਾਡੇ ਸਾਹਮਣੇ ਆ, ਰਾਜੇ ਵੜਿੰਗ ਵਰਗੇ ਸ਼ਰੇਆਮ ਜਾ ਕੇ ਉੱਥੇ ਪਾਰਲੀਮੈਂਟ 'ਚ ਬੋਲਦੇ ਆ ਵੀ ਡਾਈਂਗ ਫੈਕਟਰੀਆਂ ਵਾਲੇ ਛੱਡ ਕੇ ਜਾ ਰਹੇ ਆ ਲੁਧਿਆਣਾ ਜੀ, ਲਾਉਣੀਆਂ ਚਾਹੀਦੀਆਂ। ਮੈਂ ਕਹਿੰਦਾ ਰਾਜੇ ਵੜਿੰਗ ਵਰਗੇ ਨੂੰ ਉੱਥੇ ਘੁੱਟ ਪਾਣੀ ਵੀ ਪਿਆਓ ਲਿਜਾ ਕੇ ਪਹਿਲਾਂ ਤਾਂ, ਵੀ ਆਹ ਪਾਣੀ ਤੂੰ ਪੀ ਜਿਹੜਾ ਲੋਕ ਸਾਡੇ ਪੀਂਦੇ ਆ। ਸੋ ਵਾਰੀ ਵਾਰੀ ਗੱਲ ਆਉਂਦੀ ਆ, ਉਹੀ ਬੰਦੇ ਜਿਹੜੇ ਰੌਲਾ ਪਾਉਂਦੇ ਰਹੇ ਨੇ ਆ ਸਰਕਾਰ ਦੇ ਬੰਦੇ ਵੀ, ਕਦੇ ਮੁੱਖ ਮੰਤਰੀ ਭਗਵੰਤ ਸਿੰਘ, ਕੁਲਤਾਰ ਸੰਧਵਾਂ ਵਰਗੇ ਉੱਥੇ ਜਾ ਕੇ ਵੀਡੀਓ ਪਾਉਂਦੇ ਰਹੇ ਆ, ਬਲਬੀਰ ਸਿੰਘ ਸੀਚੇਵਾਲ ਵਰਗੇ ਵੀ ਕਦੇ ਭਗਵੰਤ ਮਾਨ ਵਰਗਿਆਂ ਨੂੰ ਪਾਣੀ ਪਿਆਉਂਦੇ ਰਹੇ ਆ। ਅੱਜ ਤਾਂ ਭਾਈ ਐਮਪੀ ਆ ਤੂੰ, ਤੂੰ ਕਿਉਂ ਨਹੀਂ ਪਾਰਲੀਮੈਂਟ 'ਚ ਮੁੱਦਾ ਚੱਕਿਆ ਵੀ ਹਜ਼ਾਰਾਂ ਡਾਈਂਗ ਫੈਕਟਰੀ ਤੇ ਹੋਰ ਉੱਥੇ ਜਿੰਨਾ ਗੰਦ ਸੀਵਰੇਜ ਦਾ ਪੈਂਦਾ ਦਰਿਆ 'ਚ, ਪੰਜਾਬ ਨੂੰ ਮਾਰਿਆ ਜਾ ਰਿਹਾ, ਬੰਦ ਕਿਉਂ ਨਹੀਂ ਕੀਤਾ ਜਾ ਰਿਹਾ? ਉਹੀ ਗੱਲ ਆ ਵੀ ਇੱਕ ਵਾਰੀ ਕੁਰਸੀ ਮਿਲ ਗਈ, ਫਿਰ ਕਿਧਰੇ ਗਏ ਪਾਣੀ, ਕਿਧਰੇ ਗਿਆ ਪੰਜਾਬ। ਸੋ ਇਸ ਕਰਕੇ ਇੰਨੀ ਮੇਰੀ ਤਾਂ ਬੇਨਤੀ ਵੀ ਇੱਥੇ ਅੱਜ ਆਪਾਂ ਜਾਣਾ ਨਹੀਂ, ਇੱਥੇ ਹੁਣ ਇੱਥੇ ਕਮੇਟੀ ਬਣਾ ਕੇ ਜਿਹੜੇ ਬੰਦੇ ਤਨੋਂ ਮਨੋਂ ਸਮਰਪਿਤ ਹੋ ਕੇ ਆਉਣਾ ਚਾਹੁੰਦੇ ਆ। ਦੇਖੋ, ਇਹ ਲੜਨਾ ਤਾਂ ਐਂ ਹੀ ਪੈਣਾ। ਉਹ ਗੱਲ ਜਿਵੇਂ ਆ ਜਾਂਦੀ ਆ ਕਈ ਵਾਰੀ ਧੜਿਆਂ 'ਚ ਵਗ ਜਾਂਦੀ ਆ ਗੱਲ ਵੀ ਯਾਰ ਫਲਾਨਾ ਬੰਦਾ ਮੂਹਰੇ ਲੱਗ ਗਿਆ, ਅਸੀਂ ਨਹੀਂ ਜਾਣਾ, ਫਲਾਨਾ ਲੱਗ ਗਿਆ। ਮੈਂ ਕਹਿੰਦਾ ਸਾਡੇ ਲੱਖ ਵਖਰੇਵੇਂ ਹੋਣ, ਅਸੀਂ ਵਿਚਾਰਧਾਰਾ ਤੌਰ ਦੇ ਉੱਤੇ ਲੱਖ ਇੱਕ ਦੂਜੇ ਨਾਲ ਵੱਖਰੇ ਹੋਈਏ, ਪਰ ਇਹ ਮੁੱਦਾ ਤਾਂ ਨਾ ਅਮੀਰ ਦਾ, ਨਾ ਗਰੀਬ ਦਾ, ਨਾ ਸ਼ਹਿਰੀ ਦਾ, ਨਾ ਪੇਂਡੂ ਦਾ, ਨਾ ਕਿਸੇ ਧਰਮ ਵਾਲੇ ਦਾ। ਪਾਣੀ ਹਿੰਦੂ ਨੇ ਵੀ ਪੀਣਾ, ਮੁਸਲਮਾਨ ਨੇ ਵੀ, ਸਿੱਖ ਨੇ ਵੀ, ਗਰੀਬ ਨੇ ਵੀ ਤੇ ਅਮੀਰ ਵੀ ਨੇ। ਪਾਣੀ ਦੀ ਹਰ ਇੱਕ ਬੰਦੇ ਨੂੰ ਲੋੜ ਆ। ਸੋ ਸਾਨੂੰ ਮੇਰੀ ਬੇਨਤੀ ਹੈ ਵੀ ਇੱਥੋਂ ਆਪਾਂ ਕਮੇਟੀ ਬਣਾ ਕੇ, WhatsApp group ਬਣਾ ਕੇ, ਪਿੰਡੋਂ ਪਿੰਡੀ ਜਾ ਕੇ ਲਹਿਰ ਖੜੀ ਕਰਕੇ ਲੋਕਾਂ ਨੂੰ ਉੱਥੇ ਲੈ ਕੇ ਜਾ ਕੇ ਆਪੋ ਆਪਣੇ ਪਿੰਡਾਂ ਚੋਂ, ਸਕੂਲਾਂ ਦੇ ਵਿੱਚੋਂ ਅਸੀਂ ਬਣਾਇਆ ਸੀਗਾ ਇੱਕ ਪ੍ਰੋਗਰਾਮ ਵੀ ਸਕੂਲਾਂ ਦੇ ਜਵਾਕਾਂ ਦਾ ਦੌਰਾ ਕਰਾਈਏ ਉੱਥੇ। ਇੱਥੋਂ ਆਪਾਂ ਸਕੂਲ ਵਾਲਿਆਂ ਨਾਲ ਗੱਲ ਕਰ ਲਈਏ, ਉੱਥੇ ਜਵਾਕਾਂ ਨੂੰ ਜਾ ਕੇ ਦਿਖਾਈਏ ਤੇ ਉਹ ਗੱਲਾਂ ਮੀਡੀਆ 'ਚ ਆਉਣ ਵੀ ਦੇਖੋ ਆਹ ਜਿਹੜਾ ਹੁਣ ਪਿੱਛੇ ਤੁਸੀਂ ਦੇਖੋ ਏਮਜ ਨੇ ਇੱਕ ਅੰਕੜੇ ਪੇਸ਼ ਕੀਤੇ ਆ, ਰਿਪੋਰਟ ਦਿੱਤੀ ਆ। ਉਹ ਕਹਿੰਦੇ ਤੁਹਾਡੀਆਂ ਪਹਿਲੀ ਗੱਲ ਤਾਂ ਆਹ ਪਾਣੀ ਜਿਹੜਾ ਤੁਸੀਂ ਪੀ ਰਹੇ ਹੋ ਮਾਲਵੇ ਵਾਲੇ ਖਾਸ ਤੌਰ ਤੇ, ਇਹ ਪਾਣੀ ਪੀ ਕੇ ਤੁਹਾਡੇ ਜਵਾਕ ਹੀ ਨਹੀਂ ਜੰਮਣੇ। ਜੇ ਕੋਈ ਦਵਾਈ ਦੂਈ ਲੈ ਕੇ ਜੰਮ ਵੀ ਪਿਆ ਇੱਕ ਅੱਧਾ ਜਵਾਕ, ਉਹ ਅਪਾਹਜ, ਲੂਲਾ ਲੰਗੜਾ, ਅੰਨ੍ਹਾ ਕਾਣਾ ਪੈਦਾ ਹੋਊਗਾ, ਉਹ ਕੈਂਸਰ ਨਾਲ ਜਾਂ ਕਾਲੇ ਪੀਲੀਏ ਤੋਂ ਪੀੜਤ ਹੋਊਗਾ। ਇਹ ਹੁਣੇ ਰਿਪੋਰਟ ਆਈ ਹੈ ਏਮਜ ਦੀ।
ਸੋ ਆਪਾਂ ਘਰਾਂ 'ਚ ਕੁੰਡੇ ਲਾ ਕੇ ਬਾਈ ਗੱਲ ਨਹੀਂ ਬਣਨੀ। ਇਹਦਾ ਇਹ ਸੋਚੋ ਵੀ ਅਸੀਂ ਆਪਣੇ ਆਪ ਲਈ ਵੀ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਨੂੰ ਬਚਾਉਣ ਖਾਤਰ ਵੀ ਲੜਨਾ। ਅਗਲੀ ਮੇਰੀ ਬੇਨਤੀ ਆ ਦਰਖਤਾਂ ਦੀ ਕਿ ਸਾਡੇ ਲੋਕ ਦਰਖਤਾਂ ਨੂੰ ਤਾਂ ਐ ਕਮਲਿਆਂ ਵਾਂਗੂ ਪਏ ਖੜੇ ਆ। ਜਿੱਥੇ ਦਰਖਤ ਦਿੱਤਾ ਦਿਖਦਾ ਵੱਢ ਦਿਓ, ਅੱਗ ਲਾ ਦਿਓ, ਮਚਾ ਦਿਓ। ਅੱਜ ਅਸੀਂ ਹੁਣੀ ਫਿਰੋਜ਼ਪੁਰੋਂ ਆਏ ਆ, ਮੈਂ ਤਾਂ ਲੇਟ ਹੋ ਗਿਆ। ਉੱਥੇ ਵਜੀਦਪੁਰ ਪਿੰਡ ਆ ਉਰਲੇ ਪਾਸੇ, ਗੁਰੂ ਘਰ ਇਤਿਹਾਸਕ, ਉੱਥੇ ਸ਼੍ਰੋਮਣੀ ਕਮੇਟੀ ਦੇ ਟਾਹਲੀਆਂ ਵੱਢਣ ਨੂੰ ਤਿਆਰ ਹੋਏ ਬੈਠੇ ਆ। ਅਸੀਂ ਬਾਗੇ, ਮੈਂ ਕਿਹਾ ਜੀ ਕਾਰਨ ਇਹ ਜੀ ਇੱਥੇ ਗੱਡੀਆਂ ਖੜਨ ਵਾਲੀ ਪਾਰਕਿੰਗ ਬਣਾਉਣੀ ਹੈ ਜੀ। ਮੈਂ ਕਿਹਾ ਚੰਗੀ ਗੱਲ ਆ, ਥੱਲੇ ਪਾਰਕਿੰਗ ਬਣਾ ਦਿਓ, ਇੱਟਾਂ ਚਿਣ ਦਿਓ, ਥੱਲੇ ਗੱਡੀਆਂ ਖੜਾ ਦਿਓ, ਉੱਤੇ ਛਾਂ ਰਹੂਗੀ ਗੱਡੀਆਂ ਨੂੰ, ਵਧੀਆ ਗੱਲ ਹੈ। ਨਾ ਜੀ ਇਹ ਵੱਢਣੇ ਪੱਟਣੇ ਆ। ਉਹ ਗੱਲ ਆ ਵੀ ਅਸੀਂ ਭਰਾਵੋ ਹੁਣ ਬੀਬੀਆਂ ਵੀ ਆਈਆਂ, ਸੁਖਮਨੀ ਸਾਹਿਬ ਦਾ ਪਾਠ ਕਰਨਾ ਇੱਥੇ, ਆਪਾਂ ਵੀ ਆਉਨੇ ਆ, ਇੱਥੇ ਮੱਥਾ ਟੇਕ ਕੇ ਮੁੜ ਜਾਂਦੇ ਆ। ਪਾਠ ਕਰਕੇ ਗੁੱਸਾ ਵੀ ਕਈ ਮੰਨਦੇ ਆ ਵੀ ਤੂੰ ਪਤਾ ਨਹੀਂ ਇਸ ਗੱਲ ਦੇ ਉੱਤੇ ਲੋਕਾਂ ਤੇ ਕਿੰਤੂ ਪਰੰਤੂ ਕਰਦਾ, ਪਰ ਗੁਰਬਾਣੀ ਕਹਿੰਦੀ ਕੀ ਆ, ਆਪਾਂ ਉਹਦੇ ਉੱਤੇ ਅਮਲ ਵਿਚਾਰ ਬਹੁਤ ਘੱਟ ਕਰਦੇ ਆ। ਦਰਖਤਾਂ ਵਾਲਾ ਮਸਲਾ ਵੀ ਬੜਾ ਗੰਭੀਰ ਮਸਲਾ। ਪੁਰਾਣੇ ਰੁੱਖ ਬੋਹੜਾਂ ਦੇ, ਪਿੱਪਲਾਂ ਦੇ ਲੋਕ ਵੱਢੀ ਜਾਂਦੇ ਆ। ਆ ਪਿੱਛੇ ਮੇਰੇ ਪਿੰਡਾਂ ਕੋਲ ਰੌਲਾ ਪਿਆ, 10 ਦਿਨ ਮੈਂ ਲੜਿਆ ਲਗਾਤਾਰ। ਉਧਰ ਸਰਕਾਰ ਖੜ ਗਈ ਆ ਕੇ, ਬਲਕਾਰ ਸਿੱਧੂ ਖੜ ਗਿਆ ਆ ਕੇ, ਪਰਚਾ ਨਹੀਂ ਹੋਣ ਦੇਣਾ। ਸੜਕ ਤੇ ਖੜੀਆਂ ਟਾਹਲੀਆਂ ਪੱਟ ਕੇ ਲੈ ਗਏ। 10 ਦਿਨ ਲੜ ਕੇ ਜਦੋਜਹਿਦ ਕਰਕੇ ਮੈਂ ਟਾਹਲੀਆਂ ਸੜਕ ਤੇ ਸਿੱਟੂਗਾ, ਹਾਈਵੇ ਜਾਮ ਕਰੂੰਗਾ। ਫੇਰ ਜਾ ਕੇ 379 ਚੋਰੀ ਦਾ ਪਰਚਾ ਦਰਜ ਹੋਇਆ। ਆਈਂ ਉੱਥੇ 2 ਕਿੱਲੇ ਕਿਸੇ ਨੇ ਜੰਗਲੀ ਵਾਹਤਾ ਭੰਮੇ ਪਿੰਡ, ਪੰਚਾਇਤੀ ਵਾਹਣ ਚੋਂ ਐਡੇ ਐਡੇ ਬੂਟੇ 2 ਕਿੱਲੇ ਵਾਹ ਹੀ ਦਿੱਤੇ। ਸੈਕਟਰੀ ਕਹਿੰਦਾ ਮੈਨੂੰ ਨਹੀਂ ਪਤਾ, ਬੀਡੀਓ ਕਹਿੰਦਾ ਮੈਨੂੰ ਨਹੀਂ ਪਤਾ, ਜੇਈ ਕਹਿੰਦਾ ਮੈਨੂੰ ਨਹੀਂ ਪਤਾ, ਸਰਪੰਚ ਕਹਿੰਦਾ ਮੈਨੂੰ ਨਹੀਂ ਪਤਾ। ਉੱਥੇ ਜਾ ਕੇ ਲੜ ਕੇ ਤੇ ਉਹੀ ਜੰਗਲ ਦੁਬਾਰੇ ਲਵਾਇਆ ਤੇ ਮਤਾ ਪਾਇਆ ਵੀ ਇਹ ਜੰਗਲ ਹੁਣ ਜਿੰਨਾ ਚਿਰ ਇਹ ਜ਼ਮੀਨ ਪੰਚਾਇਤੀ ਰਹੂਗੀ, ਇਹ ਜੰਗਲ ਇੱਥੇ ਲੱਗਿਆ ਰਹੂਗਾ। ਆ ਬਬੜੇ ਭਾਈ ਪਿੰਡ ਸੱਥ ਦੇ ਵਿਚਾਲੇ ਖੜਾ ਬੋਹੜ ਹੀ ਵੱਢਤਾ ਬੰਦਿਆਂ ਨੇ। ਉਹ ਬੀਬਾ ਉਹਦੇ ਭਗਵੰਤ ਮਾਨ ਦੀ ਮਾਂ ਨਾਲ ਮੁੰਡਾ ਗਨਮੈਨ ਲੱਗਿਆ ਵਾ, ਉਹਦੇ ਧੌਣ ਚ ਕਿੱਲਾ ਸੀ, ਮੈਨੂੰ ਕਿਹੜਾ ਕੁਛ ਕਹਿ ਦੂਗਾ, ਸੱਥ 'ਚ ਖੜਾ ਬੋਹੜ ਵੱਢਤਾ। ਸੋ ਬੇਨਤੀ ਤੁਹਾਨੂੰ ਮੇਰੀ ਇੰਨੀ ਆ, ਐ ਨਹੀਂ ਗੱਲਾਂ ਬਣਨੀਆਂ ਵੀ ਆਪਾਂ ਐ ਜੇ ਇੱਥੇ ਇਕੱਠ ਜਿਹਾ ਕਰਕੇ ਮੁੜ ਗਏ। ਜਦੋਂ ਘਰੋਂ ਨਿਕਲਦੇ ਹੋ ਤੜਕੇ ਅੱਖਾਂ ਚਾਰ ਚੁਫੇਰੇ ਰਡਾਰ ਨੂੰ ਘੁਮਾਇਆ ਕਰੋ ਵੀ ਕੋਈ ਬੰਦਾ ਦਰਖਤ ਤਾਂ ਨਹੀਂ ਪੱਟੀ ਵੱਢੀ ਜਾਂਦਾ, ਕੋਈ ਅੱਗ ਤਾਂ ਨਹੀਂ ਲਾਈ ਜਾਂਦਾ, ਕੋਈ ਬੋਰਾ ਭਰ ਕੇ ਤਾਂ ਨਹੀਂ ਸਿੱਟੀ ਜਾਂਦਾ। ਆ ਮੈਂ ਦੇਖਦਾ ਇੱਥੇ ਆਪਾਂ ਨਹਿਰਾਂ ਦੇ ਪੁਲਾਂ ਤੇ ਖੜ ਕੇ ਦੇਖ ਲਿਆ ਕਰੋ, ਖੜ ਜਿਆ ਕਰੋ 5-7 ਮਿੰਟ, ਪਤਾ ਨਹੀਂ ਕੀ ਸਿੱਟਦੇ ਘਰੋਂ, ਪਤਾ ਨਹੀਂ ਕੀ ਲਿਆਉਂਦੇ ਆ, ਲਿਫਾਫੇ 'ਚ ਪਾਇਆ ਉਹ ਝੋਲੇ ਬੋਰੇ 'ਚ ਲਿਆ ਕੇ ਪਾਣੀ ਸਿੱਟਣਗੇ। ਜਿਹੜੇ ਸਾਡੀ ਆਦਤ ਬਣ ਗਈ ਏ, ਅਸੀਂ ਜਿਹੜਾ ਬੰਦਾ ਇਹੋ ਜਿਹਾ ਪਾਣੀ 'ਚ ਗੰਦ ਪਾਉਂਦਾ, ਜਿਹੜਾ ਬੰਦਾ ਰੁੱਖ ਪੱਟਦਾ, ਜਿਹੜਾ ਬੰਦਾ ਰੁੱਖ ਵੱਢਦਾ ਜਾਂ ਪੱਟਦਾ, ਪਰ ਉਹਨੂੰ ਕਹਿ।